ਕਿੱਡੀ ਪਿਆਰੀ ਇਹ ਵਾਈਬ੍ਰੇਸ਼ਨ ਹੈ, ਇੱਥੋਂ ਦਾ ਔਰਾ ਕਿੰਨਾ ਪਿਆਰਾ ਹੈ, ਕਿੰਨਾ ਸੋਹਣਾ ਇੱਕ ਮਾਹੌਲ ਬਣਦਾ ਜਦੋਂ ਅਸੀਂ ਸੰਗਤ ਵਿੱਚ ਬੈਠਦੇ ਹਾਂ। ਸਤਸੰਗਤ ਦੀਆਂ ਘੜੀਆਂ ਵਾਕਈ ਅਮੋਲਕ ਘੜੀਆਂ ਹੁੰਦੀਆਂ ਹਨ। ਇੱਥੇ ਸਾਨੂੰ ਕੁਛ ਨਾ ਕੁਛ ਲਾਹਾ ਹੀ ਮਿਲਦਾ, ਸਾਡਾ ਜਾਂਦਾ ਤੇ ਕੱਖ ਵੀ ਨਹੀਂ ਇਹਦੇ 'ਚ। ਸਮਾਂ ਵੀ ਸਾਡਾ ਸਫਲ ਹੁੰਦਾ ਹੈ, ਸਾਡੇ ਪੈਰ ਵੀ ਸਫਲ ਹੁੰਦੇ ਹੈ, ਸਾਡੀਆਂ ਅੱਖਾਂ ਵੀ ਸਫਲ ਹੁੰਦੀਆਂ, ਸਾਡੇ ਹੱਥ ਵੀ ਸਫਲ ਹੁੰਦੇ ਹੈ। ਤੁਸੀਂ ਸ਼ਰਾਬ ਦੇ ਠੇਕੇ ਤੇ ਜਾਓ, ਪੈਰ ਵੀ ਨਿਸ਼ਫਲ ਹੀ ਗਏ। ਕਿੱਧਰਲੇ ਪਾਸੇ ਗਏ? ਕਹਿੰਦੇ ਕਹਿੰਦੇ ਜੀ ਠੇਕੇ ਵਾਲੇ ਪਾਸੇ ਗਏ। ਵਿਅਰਥ ਹੀ ਹੈ ਜਾਣਾ, ਉੱਧਰ ਜਾਣਾ। ਸੋਚ ਕੇ ਤੇ ਵੇਖੋ ਕਿਤੇ। ਇੱਕ ਇੱਥੇ ਆਉਣਾ, ਇੱਥੇ ਆ ਕੇ ਅਗਲਾ ਕਹਿਣਗੇ ਕਿੰਨੇ ਚੰਗੇ ਪੈਰ ਨੇ ਜਿਹੜੇ ਗੁਰਦੁਆਰੇ ਗਏ ਆ। ਮੱਥਾ ਮਹਾਰਾਜ ਕਹਿੰਦੇ ਗੁਰਸਿੱਖਾਂ ਕੀ ਹਰ ਧੂੜ ਦੇ। ਮਹਾਰਾਜ ਤੇ ਉਹਨਾਂ ਦੀ ਆ ਜਿਹੜੇ ਤੁਸੀਂ ਬੈਠੇ ਹੋ ਨਾ ਇੱਥੇ, ਤੁਹਾਡੀ ਮਹਾਰਾਜ ਕਹਿੰਦੇ ਧੂੜ ਮਿਲ ਜਾਏ, ਕਿਤੇ ਛੋਟਾ ਸਤਿਕਾਰ ਹੈ। ਤੇ ਉਹ ਜਿਹੜਾ ਬੰਦਾ ਉਹ ਠੇਕੇ ਤੇ ਬੈਠਾ ਜਾ ਕੇ ਉਹਦੀ ਬਾਬਤ ਸਤਿਗੁਰੂ ਕਹਿੰਦੇ ਹੋਏ ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਪਾਰ। ਕਹਿੰਦੇ ਇਹੋ ਜਿਹਾ ਬੰਦਾ ਤੇ ਮੱਥੇ ਨਾ ਲੱਗ ਜਾਏ ਕਿਤੇ। ਤੇ ਸੱਚੀ ਇਹ ਵੇਖ ਲਓ ਹੁਣ ਤੁਸੀਂ ਬਣਨਾ ਕੀ ਹੈ, ਸਤਿਕਾਰ ਵਾਲੇ ਬਣਨਾ ਹੈ ਕਿ ਬੇਇੱਜ਼ਤੀ ਕਰਾਉਣ ਵਾਲੇ ਬਣਨਾ ਹੈ? ਇਹ ਮਰਜ਼ੀ ਸਾਡੀ ਹੈ ਭਾਈ, ਇਹ ਸਾਡੇ ਹੱਥ ਵੱਸ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਸੰਗਤ ਰੱਬ ਨੇ ਸਾਡੇ ਕਰਮਾਂ 'ਚ ਲਿਖੀ ਸੀ ਤੇ ਸ਼ਰਾਬ ਵੀ ਰੱਬ ਨੇ ਕਰਮਾਂ 'ਚ ਲਿਖੀ ਸੀ। ਉਹਨੇ ਤੇ ਬਹੁਤ ਵੱਡੀ ਕਿਰਪਾ ਕਰਕੇ ਨਾ, ਜੇ ਤੁਸੀਂ ਸਮਝੋ, ਜੇ ਤੁਸੀਂ ਜਾਣੋ, ਆ ਜਿਹੜਾ ਸਰੀਰ ਸਾਨੂੰ ਮਿਲ ਗਿਆ ਇਹ ਬਹੁਤ ਵੱਡੀ ਵਾਹਿਗੁਰੂ ਦੀ ਕਿਰਪਾ ਹੈ। ਬੜੇ ਵਾਰੀ ਇਹ ਸੋਚੀਦਾ, ਅਰਜ਼ ਕਰੀਦੀ ਹੈ ਵੀ ਕਿੰਨੇ ਸੈੱਲ ਜਿਹੜੇ ਮਾਂ ਦੀ ਕੁੱਖ ਵਿੱਚ ਜਾਂਦੇ ਐ, ਖਤਮ ਹੋ ਜਾਂਦੇ ਐ, ਤੇ ਮਾਂ ਦੀ ਕੁੱਖ ਦੇ ਵਿੱਚ, ਪੇਟ ਦੇ ਵਿੱਚ ਇੱਕ ਨੂੰ ਥਾਂ ਮਿਲਦੀ ਹੈ, ਬਾਕੀ ਸਾਰੀ ਖਤਮ, ਹੱਦ ਦੋ ਨੂੰ ਮਿਲ ਜਾਂਦੀ। ਜਿਹੜੇ ਜੌੜੇ ਨਿਆਣੇ ਹੁੰਦੇ ਦੋ ਨੂੰ ਮਿਲ ਜੂ ਥਾਂ। ਕਈ ਜਗ੍ਹਾ ਤਿੰਨ ਤਿੰਨ ਬੱਚੇ ਵੀ ਪੈਦਾ ਹੋ ਜਾਂਦੇ ਐ। ਪਰ ਇਹ ਨਹੀਂ ਹੈ ਵੀ ਇਕੱਲੇ ਤਿੰਨ ਬੱਚੇ ਹੀ ਪੈਦਾ ਹੋ ਸਕਦੇ ਸੀ ਜਾਂ ਇੱਕ ਹੀ ਹੋ ਸਕਦਾ ਸੀ, ਉਹਦੇ ਵਿੱਚ ਲੱਖਾਂ ਸਨ। ਉਹ ਜਿਹੜੀ ਜਿਹਨੂੰ ਅਸੀਂ ਬਿੰਦ ਕਹਿੰਦੇ ਆ ਨਾ, ਉਹਦੇ ਵਿੱਚ ਲੱਖਾਂ ਬੱਚੇ ਹੁੰਦੇ ਆ, ਲੱਖਾਂ ਬੱਚੇ ਪੈਦਾ ਹੋ ਸਕਦੇ ਆ ਉਸ ਇੱਕ ਬੂੰਦ ਤੋਂ। ਪਰ ਪ੍ਰਮਾਤਮਾ ਥਾਂ ਸਿਰਫ ਤੈਨੂੰ ਦੇ ਕੇ ਗਿਆ ਵੀ ਤੂੰ ਉੱਥੇ ਪੈਦਾ ਹੋ, ਤੂੰ ਪਲ, ਤੂੰ ਵੱਡਾ ਹੋ, ਤੂੰ ਸੰਸਾਰ ਵੇਖ। ਇਹ ਤੇ ਕਿਰਪਾ ਛੋਟੀ ਗੱਲ ਹੈ ਕਿਤੇ। ਅਸੀਂ ਕਹਿੰਦੇ ਦੇ ਅਸੀਂ ਆਪਣੀ ਮਰਜ਼ੀ ਨਾਲ ਥੋੜਾ ਲਈ ਹੈ। ਤੁਸੀਂ ਨੌਕਰੀ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ, ਸਿਫਾਰਿਸ਼ ਪਾ ਕੇ, ਸਿਫਾਰਿਸ਼ ਪਾ ਕੇ ਨੌਕਰੀ ਲੈ ਸਕਦੇ ਆ, ਪਰ ਆ ਜਿਹੜੀ ਦੇਹ ਹੈ ਇਹ ਸਿਫਾਰਿਸ਼ ਨਾਲ ਥੋੜਾ ਮਿਲਦੀ ਹੈ। ਇਹ ਤੇ ਆਪਣੇ ਆਪ ਕਿਤੇ ਮਿਹਰ ਹੋਵੇ ਜਿਹਨੂੰ ਮਹਾਰਾਜ ਕਹਿੰਦੇ ਨਾ ਵੀ ਇਹ ਕਿਰਪਾ ਨਾਲ ਹੀ ਦੇਹ ਮਿਲਦੀ ਹੈ। ਇਹ ਮਾਨਸ ਕੋ ਪ੍ਰਭ ਦੀ ਵਡਿਆਈ, ਮਨੁੱਖਾ ਜਨਮ ਨੂੰ ਗੁਰੂ ਸਾਹਿਬ ਨੇ ਬੜੀ ਵੱਡੀ ਵਡਿਆਈ ਦਿੱਤੀ ਹੈ। ਇਸ ਕਰਕੇ ਆਹ ਦੇਹ ਅਸੀਂ ਆਪਣੀ ਸਿਫਾਰਿਸ਼ ਨਾਲ ਨਹੀਂ ਲਈ, ਇਹ ਸਾਨੂੰ ਮਿਲੀ ਹੈ, ਇਹ ਸਾਨੂੰ ਮਿਲ ਗਈ ਹੈ। ਭੈਣੋ, ਤੁਹਾਨੂੰ ਵੀ ਇਹ ਦੇਹ ਮਿਲ ਗਈ, ਮੈਨੂੰ ਵੀ ਮਿਲ ਗਈ, ਤੁਹਾਨੂੰ ਵੀ ਇਹ ਦੇਹ ਮਿਲ ਗਈ। ਰੱਬ ਨੇ ਕੇਵਲ ਦੇਹ ਦਿੱਤੀ ਹੈ, ਸਰੀਰ ਦਿੱਤਾ ਹੈ। ਹੁਣ ਇਹਦੀ ਦੁਰਵਰਤੋਂ ਕਰ ਲਓ, ਭਾਵੇਂ ਚੰਗੀ ਵਰਤੋਂ ਕਰ ਲਓ, ਮਰਜ਼ੀ ਸਾਡੀ ਹੈ, ਮਰਜ਼ੀ ਸਾਡੀ ਹੈ, ਇਨਸਾਨ ਦੀ ਮਰਜ਼ੀ ਹੈ, ਜੋ ਮਰਜ਼ੀ ਇਸ ਦੇਹ ਨਾਲ ਕਰੀ ਜਾਇਓ। ਭਾਵੇਂ ਉਧਰ ਨੂੰ ਤੁਰ ਪਏ, ਭਾਵੇਂ ਇੱਧਰ ਨੂੰ ਤੁਰ ਪਏ, ਰਾਹ ਸਾਰੇ ਹੀ ਹੈ। ਕਬੀਰ ਸਾਹਿਬ ਕੋਲ ਵੀ ਰਾਹ ਹੈ, ਉਹ ਹੋਰ ਪਾਸੇ ਤੁਰ ਪਏ, ਤੇ ਕਬੀਰ ਸਾਹਿਬ ਦੇ ਨਾਲ ਜੰਮੇ ਲੋਕ, ਉਹਨਾਂ ਕੋਲ ਵੀ ਰਾਹ ਹੈ, ਉਹ ਹੋਰ ਪਾਸੇ ਤੁਰ ਪਏ। ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੰਮੇ ਬੜੇ ਬੱਚੇ ਹੋਣਗੇ ਜਿਹੜੇ ਉਹਨਾਂ ਦਿਨਾਂ ਦੇ ਵਿੱਚ ਪੈਦਾ ਹੋਏ ਹੋਣ, ਜਿਹੜੇ ਉਸ ਸਮੇਂ ਦੇ ਵਿੱਚ ਪੈਦਾ ਹੋਏ ਹੋਣ। ਪਰ ਸੋਚਣ ਵਾਲੀ ਗੱਲ ਇਹ ਹੈ, ਗੁਰੂ ਨਾਨਕ ਗੁਰੂ ਨਾਨਕ ਨੇ ਰਾਹ ਆਹ ਚੁਣ ਲਿਆ, ਦੂਜਿਆਂ ਨੇ ਰਾਹ ਆਹ ਚੁਣ ਲਿਆ। ਮਰਜ਼ੀ ਸਾਡੀ ਹੈ, ਠੇਕਾ ਚੁਣ ਲਓ ਭਾਵੇਂ ਗੁਰਦੁਆਰਾ ਚੁਣ ਲਓ, ਮਰਜ਼ੀ ਤੇ ਸਾਡੀ ਹੈ। ਇਸ ਕਰਕੇ ਇਹ ਨਹੀਂ ਕਹਿ ਸਕਦੇ ਉਹਦੇ ਕਰਮਾਂ 'ਚ ਸ਼ਰਾਬ ਲਿਖੀ ਹੈ, ਉਹਨੇ ਵੀ ਆਪ ਹੀ ਲਿਖੀ ਹੈ। ਤੁਸੀਂ ਇੱਥੇ ਆਏ ਹੋ ਤੇ ਇੱਥੇ ਵੀ ਤੁਹਾਡਾ ਆਉਣਾ ਠੀਕ ਹੈ, ਆ ਗਏ, ਇਹ ਮਰਜ਼ੀ, ਫੈਸਲਾ ਪਹਿਲਾਂ ਸਾਡਾ ਸੀ, ਇਹ ਸਾਡਾ ਫੈਸਲਾ ਸੀ, ਆਪਣੇ ਮਨ ਦਾ ਫੈਸਲਾ ਵੀ ਚਲੋ ਅੱਜ ਪੂਰਨਮਾਸ਼ੀ ਹੈ, ਅੱਜ ਪੁੰਨਿਆ ਹੈ, ਚੱਲ ਮਨਾ ਬੈਠ ਘਰੀਆਂ, ਅੱਜ ਜਥਾ ਆਏਗਾ। ਚਲੋ ਬਾਬਾ ਜੀ ਹੈ ਨਹੀਂ, ਕੋਈ ਨਾ ਕੋਈ ਜਥਾ, ਕੋਈ ਨਾ ਕੋਈ ਕੀਰਤਨ ਵਾਲਾ, ਕੋਈ ਚੰਗੀ ਗੱਲ ਕਰਨ ਵਾਲਾ, ਕੋਈ ਮਾੜਾ ਮੋਟਾ ਜਥਾ ਤੇ ਆਊ ਹੀ। ਉਹ ਨਾ ਹੋਇਆ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੇ ਸਿੰਘ ਹੋਣਗੇ, ਕੀਰਤਨ ਕਰ ਲੈਣਗੇ, ਚੱਲ ਮਨਾ ਚੱਲੀਏ ਆਪਾਂ, ਕੋਈ ਗਾਵੇ ਕੋ ਸੁਣੈ। ਇਹ ਫੈਸਲਾ ਪਹਿਲਾਂ ਅਸੀਂ ਆਪ ਕੀਤਾ, ਫਿਰ ਸਾਨੂੰ ਇੱਥੇ ਆ ਕੇ ਚਲੋ ਚੰਗਾ ਹੀ ਹੋਇਆ, ਅਸੀਂ ਗੁਰੂ ਸਾਹਿਬ ਦੀ ਦੀ। ਫਿਰ ਸਿੱਖ ਇਹ ਨਹੀਂ ਕਹਿੰਦਾ, ਹੰਕਾਰ 'ਚ ਨਹੀਂ ਆਉਂਦਾ ਵੀ ਮੈਂ ਆ ਗਿਆ, ਨਹੀਂ ਮਹਾਰਾਜ ਤੁਸੀਂ ਲੈ ਆਏ ਹੋ ਤੇ ਮੈਂ ਆ ਗਿਆ, ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਦਇਆ ਕੀਤੀ, ਮੈਂ ਕਿੱਥੇ ਸੀ ਆਉਣ ਵਾਲਾ, ਤੁਸੀਂ ਮਿਹਰ ਕੀਤੀ ਮਹਾਰਾਜ, ਮੈਂ ਤੁਸੀਂ ਆਪ ਹੀ ਲਿਆਉਣ ਵਾਲੇ ਹੋ, ਤੁਸੀਂ ਆਪ ਹੀ। ਹੰਕਾਰ ਨਹੀਂ ਕਰਦਾ ਗੁਰਸਿੱਖ, ਹਉਮੈ 'ਚ ਨਹੀਂ ਆਉਂਦਾ, ਹੰਕਾਰ 'ਚ ਨਹੀਂ ਆਉਂਦਾ, ਮੈਂ ਸੇਵਾ ਕਰਦਾ, ਮੈਂ ਆਹ ਕਰਦਾ, ਮੈਂ ਦਰਬਾਰ ਸਾਹਿਬ ਤਿੰਨ ਵਜੇ ਉੱਠ ਕੇ ਚਲਿਆ ਜਾਂਦਾ, ਮੈਂ ਬਹੁਤ ਪਿਆਰਾ ਕੀਰਤਨ, ਮੈਂ ਬਹੁਤ ਵਧੀਆ ਕਥਾ ਕਰਦਾ। ਨਹੀਂ ਨਹੀਂ, ਉਹ ਹੰਕਾਰ 'ਚ ਨਹੀਂ ਆਉਂਦਾ। ਉਹ ਤੇ ਕਹਿੰਦੇ ਬਸ ਤੂੰ ਕਰਾ ਲੈਨਾ, ਮੈਂ ਕਰ ਲੈਨਾ। ਪਰ ਸ਼ਰਾਬੀ ਬੰਦਾ ਕਿਤੇ ਐਂ ਕਹਿ ਸਕਦਾ ਵੀ ਤੂੰ ਸ਼ਰਾਬ ਪਿਲਾ ਦਿੰਦਾ, ਮੈਂ ਪੀ ਲੈਨਾ? ਰੱਬ ਨੇ ਕਹਿਣਾ ਵੀ ਇੰਨਾ ਵੀ ਮਾੜਾ ਨਾ ਮੈਨੂੰ ਕਹਾ, ਇੰਨਾ ਵੀ ਮਾੜਾ ਨਹੀਂ ਮੈਂ ਲੋਕਾਂ ਦੇ ਘਰਾਂ 'ਚ ਸ਼ਰਾਬ ਛਿੱਟ ਕੇ ਆਊਂ, ਇੰਨਾ ਵੀ ਮਾੜਾ ਨਹੀਂ ਮੈਂ ਲੋਕਾਂ ਨੂੰ ਚਿੱਟੇ ਪੀਣ ਤੇ ਲਾਊਂ।
ਇਸ ਕਰਕੇ ਇਹ ਸਤਸੰਗਤ ਹੀ ਹੈ ਜਿਹਨੂੰ ਅਸੀਂ ਕਹਿੰਦੇ ਰੱਬਾ ਤੂੰ ਕਰਾ ਲੈਣਾ ਤੇ ਮੈਂ ਕਰ ਲੈਣਾ। ਇੱਕੋ ਇੱਕ ਆ ਥਾਂ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਆਹ ਘੜੀਆਂ ਜਿਹੜੀਆਂ ਨੇ ਨਾ ਗੁਰਮੁਖੋ, ਇਹ ਬਹੁਤ ਪਿਆਰੀਆਂ ਘੜੀਆਂ ਹੁੰਦੀਆਂ, ਜਿੱਥੇ ਸਾਨੂੰ ਲਾਹਾ ਹੀ ਲਾਹਾ ਮਿਲਦਾ। ਕੀ ਸਾਡਾ ਜਾਂਦਾ? ਕੱਖ ਵੀ ਨਹੀਂ। ਆਏ, ਮੱਥਾ ਟੇਕਿਆ, ਏਸੀ ਲੱਗਾ ਹੋਇਆ ਸੀ, ਆਰਾਮ ਨਾਲ ਬੈਠ ਗਏ, ਆਰਾਮ ਨਾਲ ਬੈਠੇ ਆ। ਆਰਾਮ ਨਾਲ ਬਹਿਣ ਤੋਂ ਬਾਅਦ ਦੋ ਤਿੰਨ ਪ੍ਰਸ਼ਾਦੇ ਛਕਣ ਨੂੰ ਮਿਲ ਜਾਣਗੇ, ਲਾਹਾ ਹੀ ਹੈ। ਸਰੀਰ ਦੀ ਖੁਰਾਕ ਵੀ ਮਿਲ ਗਈ ਸੰਗਤ ਵਿੱਚ ਆ ਕੇ, ਤੇ ਮਨ ਦੀ ਖੁਰਾਕ ਆ ਕੀਰਤਨ, ਆ ਕਥਾ, ਆ ਭੋਜਨ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ ਨਾਲ ਸਾਡਾ ਮਨ ਰੱਜਣਾ ਚਾਹੀਦਾ, ਜਿਹਦੇ ਨਾਲ ਸਾਡੇ ਮਨ ਨੂੰ ਸੰਤੁਸ਼ਟੀ, ਤ੍ਰਿਪਤੀ ਹੋਣੀ ਚਾਹੀਦੀ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ। ਅਸਲ 'ਚ ਉਹ ਭੋਜਨ ਠੀਕ ਹੈ, ਸਰੀਰ ਦੀ ਲੋੜ ਹੋ ਸਕਦੀ ਹੈ, ਪਰ ਰੱਜ ਜਿਹੜਾ ਨਾ ਗੁਰਮੁਖੋ, ਉਹ gurbani ਨਾਲ ਹੀ ਹੁੰਦਾ ਹੈ ਬੰਦੇ ਦਾ, ਉਹ ਸ਼ਬਦ ਨਾਲ ਹੀ ਹੁੰਦਾ। ਇਹਦੇ ਤੋਂ ਬਿਨਾਂ ਸਾਡਾ ਰੱਜ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ gurbani.